ਹੈਲੋ ਪੇਰੈਂਟਸ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਮੇਰੇ ਚੈਨਲ Becarefull ਤੇ। ਤਾਂ ਜਿਹੜੀ ਅੱਜ ਦੀ ਰੈਸਪੀ ਹੈ, ਇਹ ਹੈਗੀ ਹੈ 1 ਸਾਲ ਤੋਂ ਵੱਡੇ ਬੱਚਿਆਂ ਲਈ breakfast. ਦੋ ਰੈਸਪੀਜ਼ ਮੈਂ ਦੱਸਾਂਗੀ ਜਿਹੜੀ ਕਿ ਬਹੁਤ ਜ਼ਿਆਦਾ ਹੈਲਦੀ ਐਂਡ ਬਹੁਤ ਜ਼ਿਆਦਾ ਟੇਸਟੀ ਹੁੰਦੀਆਂ ਨੇ, ਬੱਚਿਆਂ ਨੂੰ ਬਹੁਤ ਪਸੰਦ ਆਉਂਦੀਆਂ ਨੇ। ਸੋ ਇਹਦੇ ਲਈ ਮੈਂ 1 ਚਮਚ ਦੇਸੀ ਘਿਓ ਦਾ ਲੈ ਲਿਆ ਹੈ ਐਂਡ 2 ਤੋਂ 2.5 ਚਮਚ ਆਪਾਂ ਲੈ ਲੈਣੇ ਆ ਸੂਜੀ ਦੇ ਐਂਡ ਇਹਨੂੰ ਚੰਗੀ ਤਰ੍ਹਾਂ ਆਪਾਂ ਭੁੰਨ ਲੈਣਾ ਵਾ। ਦੇਸੀ ਘਿਓ ਜਿਹੜਾ ਮੈਂ ਲਿੱਤਾ ਹੈ, ਇਹ ਘਰ ਦਾ ਬਣਾਇਆ ਹੋਇਆ ਦੇਸੀ ਘਿਓ ਆ। ਸੋ ਜਦੋਂ ਵੀ ਮੈਂ ਆਪਣੇ ਬੱਚੇ ਦੇ ਲਈ ਕੁਝ ਬਣਾਉਂਦੀ ਹਾਂ ਤਾਂ ਮੈਂ ਕੋਸ਼ਿਸ਼ ਕਰਦੀ ਹਾਂ ਤਾਂ ਜਿਹੜੀ ਵੀ ਚੀਜ਼ ਮੈਂ ਉਹਦੇ ਲਈ ਬਣਾਵਾਂ ਉਹ ਘਰੋਂ ਬਣੀ ਹੋਈ ਹੋਵੇ, ਚਾਹੇ ਉਹ ਪਨੀਰ ਹੋਵੇ, ਚਾਹੇ ਉਹ ਦੇਸੀ ਘਿਓ ਹੋਵੇ, ਦਹੀਂ ਹੋਵੇ, ਜੋ ਵੀ ਹੋਵੇ, ਮੇਰੀ ਕੋਸ਼ਿਸ਼ ਇਹੀ ਰਹਿੰਦੀ ਹੈ। ਸੋ ਦੇਖੋ, ਜਿਹੜੀ ਸੂਜੀ ਸੀ ਉਹਦਾ ਹਲਕਾ ਜਿਹਾ ਰੰਗ ਚੇਂਜ ਹੋ ਗਿਆ ਸੀ। ਇਹਦੇ ਵਿੱਚ ਮੈਂ ਪਾਏ ਆ 4 ਮਗਜ। ਤੁਸੀਂ ਡਰਾਈ ਫਰੂਟਸ ਪਾਊਡਰ ਵੀ ਪਾ ਸਕਦੇ ਹੋ। ਡਰਾਈ ਫਰੂਟ ਪਾਊਡਰ ਕਿਵੇਂ ਬਣਦਾ ਹੈ, ਇਹਦੀ ਵੀਡੀਓ ਮੈਂ ਆਲਰੇਡੀ ਆਪਣੇ ਚੈਨਲ 'ਤੇ ਅਪਲੋਡ ਕੀਤੀ ਹੋਈ ਹੈ, ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ। ਸੋ 4 ਮਗਜ ਜਿਹੜੇ ਕਿ ਬਹੁਤ ਹੀ ਜ਼ਿਆਦਾ ਹੈਲਦੀ ਹੁੰਦੇ ਨੇ, ਦਿਮਾਗ ਨੂੰ ਤੇਜ਼ ਕਰਦੇ ਨੇ, ਬੱਚਿਆਂ ਦੇ ਵਿਕਾਸ ਦੇ ਵਿੱਚ ਹੈਲਪ ਕਰਦੇ ਨੇ। ਦੁੱਧ ਆਪਾਂ ਇਹਦੇ ਵਿੱਚ ਪਾ ਦੇਣਾ ਵਾ। ਆਪਾਂ ਕੰਸਿਸਟੈਂਸੀ ਦੇ ਹਿਸਾਬ ਨਾਲ ਦੁੱਧ ਪਾਵਾਂਗੇ, ਕਿੰਨਾ ਕੁ ਤੁਸੀਂ ਗਾੜਾ ਰੱਖਣਾ ਇਹਨੂੰ, ਹੈ ਨਾ। ਅਤੇ ਮਿੱਠੇ ਦੇ ਲਈ ਮੈਂ ਇਹਦੇ ਵਿੱਚ ਪਾ ਦਿੱਤੀ ਹੈ ਸ਼ੱਕਰ। ਤੁਸੀਂ ਦੱਸੋ ਤੁਹਾਡੀ ਸਿਟੀ ਦੇ ਵਿੱਚ ਇਹਨੂੰ ਕੀ ਕਿਹਾ ਜਾਂਦਾ ਹੈ? ਸ਼ੱਕਰ ਯਾਨੀ ਕਿ ਜਿਹੜਾ ਗੁੜ ਦਾ ਪਾਊਡਰ ਹੁੰਦਾ ਉਹ। ਐਂਡ ਤੁਸੀਂ ਇਹਦੇ ਵਿੱਚ ਮਿਸ਼ਰੀ ਵੀ ਪਾ ਸਕਦੇ ਹੋ ਧਾਗੇ ਵਾਲੀ। ਚੀਨੀ ਮੈਂ ਬਿਲਕੁਲ ਵੀ ਯੂਜ਼ ਨਹੀਂ ਕਰਦੀ ਹੈਗੀ, ਕਿਉਂਕਿ ਮੇਰੀ ਜਿਹੜੀ ਬੇਟੀ ਆ ਹਾਲੇ 1.5 ਸਾਲ ਦੀ ਆ। ਸੋ ਇਹਨੂੰ ਇੱਕ ਵਾਰੀ ਰਜਾ ਦੇਵਾਂਗੇ ਐਂਡ ਦੇਖੋ ਕਿੰਨੀ ਜ਼ਿਆਦਾ ਕੰਸਿਸਟੈਂਸੀ ਬਹੁਤ ਵਧੀਆ ਸੂਜੀ ਦੀ ਖੀਰ ਬਣ ਕੇ ਤਿਆਰ ਹੋ ਗਈ ਹੈ। ਹੁਣ ਬਣਾਵਾਂਗੇ ਸੈਕਿੰਡ ਰੈਸਿਪੀ। ਸਭ ਤੋਂ ਪਹਿਲਾਂ ਇਹਦੇ ਲਈ ਆਪਾਂ ਨੂੰ ਚਾਹੀਦੇ ਨੇ oats ਐਂਡ ਪੋਹਾ। 4 ਚਮਚ ਆਪਾਂ oats ਤੇ ਪੋਹੇ ਦੇ ਲਵਾਂਗੇ। ਤੁਸੀਂ ਇਕੱਲੇ oats ਦਾ ਵੀ ਇਹਨੂੰ ਬਣਾ ਸਕਦੇ ਹੋ, ਠੀਕ ਹੈ। ਐਂਡ ਟੇਸਟ ਦੇ ਲਈ ਆਪਾਂ ਇਹਦੇ ਵਿੱਚ ਜੀਰਾ ਪਾਤਾ ਵਾ ਤਾਂ ਕਿ ਉਹ ਇਹਦੇ ਵਿੱਚ ਹੀ ਮਿਕਸ ਹੋ ਜਾਵੇ, ਪਿਸ ਜਾਵੇ। ਸੋ ਆਪਣਾ ਜਿਹੜਾ ਪੋਹਾ ਐਂਡ oats ਸੀਗੇ, ਇਹ ਪਿਸ ਕੇ ਤਿਆਰ ਹੋ ਗਏ ਨੇ। ਬਿਲਕੁਲ ਆਪਾਂ ਗ੍ਰਾਈਂਡ ਇੱਕ ਆਟਾ ਬਣਾ ਕੇ ਤਿਆਰ ਕਰਨਾ। ਹੁਣ ਇਹਨੂੰ ਆਪਾਂ ਇੱਕ ਕੌਲੀ ਦੇ ਵਿੱਚ ਟਰਾਂਸਫਰ ਕਰਾਂਗੇ ਐਂਡ ਇਹਦੇ ਵਿੱਚ ਆਪਾਂ ਪਿਆਜ਼ ਕਟਿੰਗ ਕੀਤੇ, ਇੱਕ ਬਿਲਕੁਲ ਸਮੋਲ ਸਾਈਜ਼ ਦਾ ਪਿਆਜ਼ ਸੀ। ਅਗਰ ਤੁਹਾਡੇ ਕੋਲ ਵੈਜੀਟੇਬਲਸ ਪਈਆਂ ਨੇ, ਲਾਈਕ ਗਾਜਰਾਂ ਪਈਆਂ ਨੇ, ਮਟਰ, ਜੋ ਵੀ ਵੈਜੀਟੇਬਲਸ ਤੁਹਾਡਾ ਬੱਚਾ ਖਾਣਾ ਪਸੰਦ ਕਰਦਾ, ਤੁਸੀਂ ਉਹ ਵੀ ਐਡ ਕਰ ਸਕਦੇ ਹੋ ਇਹਦੇ ਵਿੱਚ। ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਪਾਣੀ। ਪਾਣੀ ਦੀ ਕਿੰਨੀ ਮਾਤਰਾ ਐਡ ਕਰਨੀ ਹੈ ਕਿ ਜਿਹੜਾ ਆਪਣਾ ਚੀਲਾ ਵਾ ਉਹ ਬਹੁਤ ਵਧੀਆ ਤਰੀਕੇ ਨਾਲ ਬਣ ਜਾਵੇ, ਬਹੁਤ ਵਧੀਆ ਤਰੀਕੇ ਨਾਲ ਜਿਹੜਾ ਆਪਣਾ ਤਵਾ ਏ ਉਹਦੇ 'ਤੇ ਫੈਲ ਜਾਵੇ। ਸੋ ਉਸ ਹਿਸਾਬ ਨਾਲ ਤੁਸੀਂ ਪਾਣੀ ਦੀ ਜਿਹੜੀ ਮਾਤਰਾ ਵਾ ਉਹ ਇਹਦੇ ਵਿੱਚ ਐਡ ਕਰ ਦੇਣੀ ਆ, ਠੀਕ ਹੈ ਜੀ। ਥੋੜ੍ਹੀ ਥੋੜ੍ਹੀ ਕਰਕੇ ਐਡ ਕਰਨੀ ਆ। ਹੁਣ ਆਪਾਂ ਇੱਕ ਤਵਾ ਲਿਆ, ਜੇ ਤੁਹਾਡੇ ਕੋਲ ਨੋਨ ਸਟਿਕੀ ਤਵਾ ਤਾਂ ਬਹੁਤ ਵਧੀਆ ਗੱਲ ਹੈ। ਸੋ ਮੇਰੇ ਕੋਲ ਸਿੰਪਲ ਤਵਾ ਸੀ, ਆਪਾਂ ਇਹਦੇ 'ਤੇ ਦੇਸੀ ਘਿਓ ਲਗਾ ਦੇਣਾ ਵਾ ਐਂਡ ਜਿਹੜਾ ਆਪਾਂ ਬੈਟਰ ਤਿਆਰ ਕੀਤਾ ਸੀ ਉਹ ਇਹਦੇ 'ਤੇ ਫੈਲਾ ਦੇਣਾ ਵਾ। ਇੰਨਾ ਕੁ ਜਿਹੜਾ 4 ਚਮਚਿਆਂ ਵਾਲਾ ਬੈਟਰ ਆਪਾਂ ਬਣਾਇਆ, ਇਹਦੇ 'ਚ 2 ਚੀਲੇ ਬਹੁਤ ਆਰਾਮ ਨਾਲ ਬਣ ਜਾਂਦੇ ਨੇ ਐਂਡ ਮੇਰਾ ਬੱਚਾ ਆਰਾਮ ਨਾਲ ਖਾ ਲੈਂਦਾ ਐਂਡ ਉਹਦਾ ਟਮੀ ਫੁੱਲ ਹੋ ਜਾਂਦਾ ਹੈ। ਸੋ ਇੱਕ ਸਾਈਡ ਤੋਂ ਆਪਾਂ ਇਹਨੂੰ ਚੰਗੀ ਤਰ੍ਹਾਂ ਸੇਕ ਲੈਣਾ ਹੈ, ਮੀਡੀਅਮ ਫਲੇਮ 'ਤੇ ਆਪਾਂ ਇਹਨੂੰ ਕੁੱਕ ਕਰਨਾ ਹੈ, ਬਣਾਉਣਾ ਹੈ ਤਾਂ ਕਿ ਇਹ ਸੜੇ ਨਾ।
ਠੀਕ ਹੈ। ਐਂਡ ਇਹਨੂੰ ਥੋੜ੍ਹਾ ਜਿਹਾ ਪੱਕਣ ਨੂੰ ਟਾਈਮ ਲੱਗਦਾ ਵਾ, ਸੋ ਆਪਾਂ ਇਹਨੂੰ ਆਰਾਮ ਨਾਲ ਸੇਕਣਾ ਵਾ ਇੱਕ ਸਾਈਡ ਤੋਂ ਐਂਡ ਫਿਰ ਪਲਟ ਕੇ ਦੂਸਰੀ ਸਾਈਡ ਤੋਂ ਸੇਕਣਾ ਵਾ। ਐਂਡ ਜਿਹੜੀ ਗੈਸ ਦੀ ਫਲੇਮ ਆ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ, ਲੋ ਰੱਖਣੀ ਆ। ਇਹ ਜਿਹੜਾ ਚੀਲਾ ਵਾ ਬਹੁਤ ਹੀ ਟੇਸਟੀ ਐਂਡ ਸੌਫਟ ਬਣ ਕੇ ਤਿਆਰ ਹੁੰਦਾ ਹੈ, ਸੋ ਬੱਚੇ ਬਹੁਤ ਆਰਾਮ ਨਾਲ ਖਾ ਸਕਦੇ ਨੇ ਐਂਡ ਬਹੁਤ ਹੀ ਜ਼ਿਆਦਾ ਟੇਸਟੀ ਲੱਗਦਾ ਹੈ। ਇਹਦੇ ਵਿੱਚ ਨਮਕ, ਕਾਲੀ ਮਿਰਚ ਤੁਸੀਂ ਆਪਣੇ ਅਕੋਰਡਿੰਗ ਐਡ ਕਰ ਸਕਦੇ ਹੋ। ਅਗਰ ਤੁਹਾਡਾ ਬੱਚਾ 1 ਸਾਲ ਤੋਂ ਛੋਟਾ ਹੈ ਤਾਂ ਤੁਸੀਂ ਨਮਕ ਸਕਿਪ ਕਰ ਸਕਦੇ ਹੋ ਐਂਡ ਬਾਕੀ ਤੁਸੀਂ ਜੀਰਾ ਐਂਡ ਥੋੜ੍ਹੀ ਜਿਹੀ ਹਲਦੀ, ਇਹ ਚੀਜ਼ਾਂ ਐਡ ਕਰ ਸਕਦੇ ਹੋ, ਠੀਕ ਹੈ। ਚੀਲਾ ਬਣ ਕੇ ਰੈਡੀ ਹੈ, ਹੁਣ ਮੈਂ ਇਹਨੂੰ ਸਰਵ ਕਰਤਾ ਹੈ। ਇਹਦੇ ਨਾਲ ਤੁਸੀਂ ਦਹੀਂ, ਮਲਾਈ, ਜੋ ਵੀ ਬੱਚੇ ਨੂੰ ਪਸੰਦ ਆ, ਉਹ ਸਰਵ ਕਰ ਸਕਦੇ ਹੋ। ਮੈਂ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀਆਂ ਰੈਸਪੀਜ਼ ਪਸੰਦ ਆਈਆਂ ਹੋਣਗੀਆਂ ਐਂਡ ਮੈਨੂੰ ਸਪੋਰਟ ਕਰਨ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। Thank you so much.